ਲੈਣੀ ਤੁਸੀਂ ਦੱਸ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਵੀਡੀਓ ਬਣਾਉਣ ਲੱਗੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਬਾਈ ਨੂੰ ਵਪਾਰ ਦਾ ਕੰਮ ਕਰਦੇ ਆ ਤੇ ਜਿਹੜੀਆਂ ਰਾਜਸਥਾਨ ਤੋਂ ਗਾਵਾਂ ਲੈ ਕੇ ਆਉਂਦੇ ਜੀ, ਸਾਹੀਵਾਲ ਜਾਂ ਦੇਸੀ ਹੋ ਗਈਆਂ, ਪਰ ਅੱਜ ਤਕਰੀਬਨ ਕੋਈ ਮੁਸ਼ਕਲ ਪਰ ਆਪ ਹੈ ਨਹੀਂ। ਤੇ ਚਲੋ ਮੈਂ ਹੀ ਤੁਹਾਨੂੰ ਦੱਸੂਗਾ, ਰੇਟ ਵੀ ਮੈਂ ਹੀ ਦੱਸੂਗਾ ਤੁਹਾਨੂੰ ਤੇ ਖੋਲ ਖੋਲ ਵਿਖਾਈ ਜਾਵਾਂਗੇ। ਆ ਇੱਕ ਨੰਬਰ ਖੋਲੋ ਜੀ।
ਲਓ ਜੀ।
ਦੁੱਧ ਥੱਲੇ ਇਹਦੇ ਹੈਗਾ ਬਾਰਾਂ ਕਿਲੋ, ਠੀਕ ਹੈ ਜੀ। ਵੱਛੀ ਮਗਰ ਆ ਗਈ ਜੀ। ਆ ਵੇਖੋ ਚਿੱਟੇ ਰੰਗ ਵੱਛੀ ਵੀ ਕਿੱਡੀ ਸੋਹਣੀ ਆ ਗਈ ਆ। ਇਹਨੂੰ ਤੋਰੋ ਵੀਰੇ, ਮਾਰਦੀ ਮੁਰਦੀ ਤਾਂ ਨਹੀਂ?
ਨਹੀਂ ਨਹੀਂ ਮਾਸਾ।
ਐ ਸੀਲ ਠੰਡੀਆਂ ਆ, ਦੇਖੀ ਚਲੋ ਕਰਾਂ ਦੀ ਚਵਾਜੂ ਬਿਲਕੁਲ। ਚਾਲੀ ਹਜ਼ਾਰ ਰੁਪਈਆ, ਬਾਕੀ ਤੁਹਾਡਾ ਮੌਕੇ ਤੇ ਮਾਨਤਾਨ ਕਰਨਗੇ। ਇਹ ਵੀ ਦੂਜਾ ਸੂਆ ਵੈੜ ਹੈ ਜੀ, ਬਾਰਾਂ ਕਿਲੋ ਇਹਦੇ ਥੱਲੇ ਦੁੱਧ ਆ। ਦੇਖੋ ਥਣ ਥੁਣ ਦੇਖੋ ਜੀ ਕਿੱਡਾ ਸੋਹਣਾ। ਤੋਰਨ ਮਣਾ ਵੀਰ।
ਵੱਛੀ ਇਹਦੀ ਉਹ ਹੈ ਜੀ।
ਅੱਛਾ ਬੱਚੇ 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 ਬਾਅਦ ਵਿਖਾ ਦਾਂਗੇ ਆਪਾਂ। ਆ ਜਾਓ ਆ ਜਾਓ ਆ ਜਾਓ, ਲੈ ਚਲੋ। ਚੰਗੀਆਂ ਬੜਾ। ਇਹਦਾ ਮੁੱਲ ਹੈਗਾ ਚੁਰੰਜਾ ਹਜ਼ਾਰ ਰੁਪਈਆ ਜੀ। ਜਿਸ ਤਰ੍ਹਾਂ ਬਾਈ ਨੂੰ ਦੱਸ ਕੇ ਗਏ ਜੀ, ਮੈਂ ਤੁਹਾਨੂੰ ਉਸ ਤਰ੍ਹਾਂ ਦੱਸੀ ਜਾਣਾ। ਬਾਕੀ ਜਿਹੜੀ ਵਾਧ ਘੱਟ ਕਰਨੀ ਤੁਸੀਂ ਸਾਡੇ ਮੌਕੇ ਤੇ ਕਰ ਲਿਆ ਜੀ। ਤੇ ਆਹ ਬੱਚਿਆਂ ਦਾ ਆ ਰਿਹਾ ਬਸ ਠੀਕ ਆ। ਤੇ ਇੱਧਰ ਆ ਜਾਓ, ਆਹ ਗਾਂ ਵਾਲੇ ਪਾਸੇ ਆ ਜਾਓ। ਆ ਸ਼ਾਹੀ ਪਿਓਰ ਵੈੜ ਆ, ਦੂਜਾ ਸੂਆ ਜੀ, ਦੁੱਧ ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਆ ਜੀ। ਤੇ ਇਹਨੂੰ ਤੋਰੋ ਵੀਰੇ।
ਹਾਂਜੀ।
ਆ ਜਾਓ, ਪੰਦਰਾਂ ਕਿਲੋ ਦੁੱਧ ਵੇਖੋ ਲੇਵਾ। ਬੱਚਾ ਵੀਰੇ ਇਹਦੇ ਆ
ਹਾਂ ਹਾਂਜੀ, ਨਹੀਂ ਉਹ ਉਹ ਆ ਜੀ।
ਕਿਹੜਾ?
ਹਾਂ।
ਅੱਛਾ ਆਹ ਵਾਲਾ ਬੱਚਾ ਇਹਦਾ, ਬੱਚਾ ਹੀ ਆ ਗਿਆ।
ਹਾਂਜੀ, ਇਹਦਾ।
ਤੋਰੋ ਤੋਰੋ। ਅਠਵੰਜਾ ਹਜ਼ਾਰ ਰੁਪਇਆ ਮੁੱਲ ਹੈ ਜੀ ਇਹਦਾ। ਆ ਦੇਖੋ ਜੀ, ਹਾਂ ਠੀਕ ਆ, ਆ ਜਾਓ। ਤੇ ਆਹ ਬਾਈ ਜੀ ਦੂਜਾ ਸੂਆ ਜੀ, ਇਹ ਵੀ ਬਾਰਾਂ ਕਿਲੋ ਦੁੱਧ, ਇਹ ਵੀ ਤੋਰ ਲਓ। ਬੱਚਿਆਂ ਦਾ ਆ ਜੀ, ਬੱਚੀ ਆ ਗਈ।
ਹਾਂਜੀ।
ਤੋਰੋ ਮੇਰਾ ਵੀਰ, ਠੀਕ ਆ। ਇਹਦਾ ਸਰਦਾਈ ਬਣੀ ਜਾਂਦੀ ਆ, ਟੈਟ ਹੋ ਕੇ ਬੈਠੇ ਬਾਈ ਨੇ। ਕਿਉਂ ਬਾਈ ਜੀ, ਬਿਲੀ ਓਕੇ ਕੰਮ ਸਾਰਾ।
ਇਹ ਹੈ ਜੀ।
ਅੜਤਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਆ ਜੀ। ਬਸ ਆਹੀ ਗਾਵਾਂ ਹੀ ਚਾਰ ਜੀ। ਤੇ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ ਲੈ ਕੇ ਜਾਇਆ ਜੀ ਆਰਾ ਪੂਰੀ ਤਸੱਲੀ ਨਾਲ, ਠੀਕ ਹੈ ਨਾ। ਬਾਕੀ ਜੋ ਰੇਟ ਦੀ ਘਾਟ ਵਾਧ ਆ ਉਹ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਆ ਜੀ, ਠੀਕ ਹੈ ਮੇਰੇ ਵੀਰ। ਸਤਿ ਸ਼੍ਰੀ ਅਕਾਲ।